ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਡਾ ਕਾਫਲਾ ਆਸਟਰੀਆ ਵੀਆਨਾ ਤੋਂ ਤੁਰ ਪਿਆ ਵਾ ਤੇ ਅੱਜ ਇੱਥੇ ਰੈਲੀ ਕੱਢੀ ਗਈ ਆ, ਕਾਰ ਰੈਲੀ, ਜਿਹਦੇ ਵਿੱਚ ਆਹ ਮੋਦੀ ਨੂੰ ਪੁੱਠਾ ਬੰਨ੍ਹ ਕੇ ਅਗਲਿਆਂ ਨੇ ਟੰਗ ਤਾ ਤੇ ਸਾਡੇ ਕਿਸਾਨ ਵੀਰਾਂ ਦਾ ਬਹੁਤ ਤਗੜਾ ਏਕਤਾ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਸਾਡੇ ਵੀਰ ਗੱਡੀਆਂ ਦੇ ਵਿੱਚ ਚੱਲ ਪਏ ਆ। ਸੋ ਇਹ ਵਿਆਨਾ ਆਸਟਰੀਆ ਤੋਂ ਐਡਾ ਵੱਡਾ ਕਾਫਲਾ। ਚਲੋ ਵੀ ਚਲੋ, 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 ਚਲੋ ਵੀਰਾ। ਬਈ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਪਹਿਲੀ ਵਾਰ ਆਸਟਰੀਆ ਤੋਂ। ਮੋਦੀ ਸਰਕਾਰ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਤੁਸੀਂ ਵੇਖ ਸਕਦੇ ਆ ਕਿ
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਬਾਈ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਇਹ ਜਿਹੜਾ ਆਸਟਰੀਆ ਦਾ ਕਾਫਲਾ ਚੱਲ ਚੁੱਕਾ ਵਾ ਕਿਸਾਨ ਏਕਤਾ। ਚਲੋ, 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 ਹੌਲੀ ਹੌਲੀ ਕਰਕੇ ਚਲੋ, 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 ਜਿੰਦਾਬਾਦ, ਜਿੰਦਾਬਾਦ। ਦੱਬ ਕੇ ਸ਼ੇਅਰ ਕਰ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਦੇਖੋ ਵੀਰ ਨੇ ਟਰੈਕਟਰ ਲਾਇਆ ਵਾ। ਇਹ ਉਹ ਕਿਸਾਨ ਆ ਜਿਨ੍ਹਾਂ ਨੂੰ ਦੁੱਖ ਆ। ਚਲੋ ਵੀ ਚਲੋ, ਚਲੋ ਵੀ ਚਲੋ। ਆਹ ਮੋਦੀ, ਚਲੋ ਵੀ ਚਲੋ, ਚਲੋ ਵੀ ਚਲੋ। ਹਰੀਆਂ ਝੰਡੀਆਂ ਤੁਸੀਂ ਵੇਖ ਸਕਦੇ ਆ ਕਿ ਕਿਸਾਨਾਂ ਦੇ ਪੁੱਤਾਂ ਦਾ ਇਕੱਠ, ਵੱਡੀਆਂ ਗੱਡੀਆਂ। ਜਿਹੜੇ ਇਹਨਾਂ ਨੂੰ ਗਰੀਬ ਲੱਗਦੇ ਸੀ ਨਾ, ਆਹ ਸਾਡੇ ਭਾਜੀ, ਸਾਡਾ ਸ਼ੇਖ ਵੀ ਬੱਲੇ ਬੱਲੇ ਕਰਾਈ ਜਾਂਦੇ ਆ। ਵੱਖ-ਵੱਖ ਸਟੇਟਾਂ ਤੋਂ ਸਾਡੇ ਕਿਸਾਨ ਪਹੁੰਚੇ ਹੋਏ ਆ, ਹਜ਼ਾਰਾਂ ਦੀ ਤਾਦਾਦ ਵਿੱਚ ਗੱਡੀਆਂ। ਮੈਂ ਤੁਹਾਡਾ ਲਾਲੀ ਵੀਰ ਬਟਾਲੇ ਵਾਲਾ, ਵਿਆਨਾ ਆਸਟਰੀਆ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ। ਸੋ ਤੁਸੀਂ ਦੇਖੀ ਜਾਇਓ ਕਿ ਕਿੰਨੀ ਗੱਡੀ, ਕਿੰਨੇ ਸਾਡੇ ਵੀਰ ਬਜ਼ੁਰਗ ਜਿਨ੍ਹਾਂ ਨੇ ਭਰਵਾਂ ਹੁੰਗਾਰਾ ਭਰਿਆ। ਚਲੋ ਵੀ ਚਲੋ, ਜਿੰਦਾਬਾਦ, ਜਿੰਦਾਬਾਦ। ਖਿੱਚੀ ਜਾਓ ਜੀ ਕੰਮ ਨੂੰ, ਖਿੱਚੀ ਜਾਓ। ਚਲੋ ਵੀ ਚਲੋ, ਚਲੋ ਵੀ ਚਲੋ। ਤੁਸੀਂ ਦੇਖ ਸਕਦੇ ਆ ਕਿ ਵੱਖ-ਵੱਖ ਸ਼ਹਿਰਾਂ ਤੋਂ ਮੋਦੀ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਆ। ਵੱਡੀਆਂ ਗੱਡੀਆਂ ਵਿੱਚ ਵੱਡਾ ਕਾਫਲਾ। ਚੱਲ ਮੈਂ ਆਣਾ, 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 ਆਣਾ। ਆ ਖੋਲ ਅੱਗਾ, ਛੱਤ ਖੋਲ, ਛੱਤ, ਛੱਤ ਖੋਲ, ਛੱਤ। ਉਹ ਛੱਤ ਖੋਲ, ਛੱਤ। ਭਾਈ ਛੱਤ ਖੋਲ, ਹਾਂ।
ਆ ਜਾ, ਆ ਜਾ ਨਾ ਉੱਤੇ।
ਉਹ ਛੱਤ ਤੇ ਖੋਲ।
ਛੱਤ ਤਾਂ ਹੀ ਆਏਗਾ ਤੇ ਫਿਰ ਖੋਲਾਂਗਾ।
ਮੈਂ ਖੋਲ ਤੁਸੀਂ ਕੋਈ, ਇੱਕ ਮਿੰਟ ਵੀਰ, ਇੱਕ ਮਿੰਟ। ਤੁਸੀਂ ਦੇਖ ਸਕਦੇ ਆ ਵੀਰੇ ਕਿ ਪਿੱਛੇ ਤੱਕ ਲਾਈਨਾਂ ਲੱਗੀਆਂ। ਖੋਲ ਤੁਸੀਂ। ਚੱਲ ਜਾ, ਕਰ ਲੈ, ਕਰ ਲੈ, ਮੈਂ ਆ ਜਾਣਾ ਗੱਡੀ ਦੇ, ਕੋਈ ਟੈਨਸ਼ਨ ਨਾ ਲੈ, ਮੈਂ ਤੈਨੂੰ ਮਿਲ ਲੈਣਾ ਵਾ। ਤੇ ਤੈਨੂੰ ਮੈਂ ਮਿਲ ਲੈਣਾ ਵਾ। ਚੱਲ, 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 ਚਲੋ। ਤੁਸੀਂ ਦੇਖ ਸਕਦੇ ਹੋ ਵੀਰਿਓ, ਕਾਫਲਾ ਬਹੁਤ ਦੂਰ ਤੱਕ ਜਾ ਚੁੱਕਾ ਵਾ ਤੇ ਸਾਡੇ ਵੀਰਾਂ ਨੇ, ਖਾਲਸਾ ਏਡ ਨੇ, ਯੰਗ ਮੁੰਡਿਆਂ ਨੇ ਪਰਮਿਸ਼ਨ ਲਈ ਸੀਗੀ ਤੇ ਬਹੁਤ ਦੂਰ ਤੱਕ ਪਹੁੰਚ ਚੁੱਕੇ ਆ ਮੋਦੀ ਦੇ ਬਣਾਏ ਕਾਲੇ ਕਾਨੂੰਨਾਂ ਨੂੰ ਬੰਦ ਕਰਾਉਣ ਵਾਸਤੇ। ਪਰ ਜ਼ੋਰ ਆਸਟਰੀਆ ਤੋਂ ਵੀ ਲੱਗ ਰਿਹਾ। ਸੋ ਆਪਾਂ ਨਾਲ ਨਾਲ ਚੱਲਦੇ ਚੱਲਦੇ ਤੁਹਾਨੂੰ ਦਿਖਾਉਣੇ ਆ। ਵੀਰ ਜੀ, ਨਾਅਰੇ ਲਾਈ ਜਾ, ਨਾਅਰੇ ਲਾਈ ਜਾ ਬਈ। ਕਾਫਲਾ, ਕਾਫਲਾ ਜਿੰਦਾਬਾਦ ਵੀ।
ਇਹ ਮਤ ਸੋਚਿਓ ਕਿ ਆਸਟ੍ਰੇਲੀਆ ਵਾਲੇ ਕਿਸੇ ਗੱਲੋਂ ਘੱਟ ਆ। ਤੁਰਦੇ ਆ ਤੇ ਹਿੱਕਾਂ ਤਾਣ ਕੇ ਤੁਰਦੇ ਆ, ਮੋਦੀ ਦਾ ਬਾਈਕਾਟ ਕਰਦੇ ਆ, ਹਰੀਆਂ ਝੰਡੀਆਂ ਦੱਸਦੇ ਆ ਵੀ ਕਿਸਾਨਾਂ ਦੇ ਪੁੱਤ ਆ। ਸੋ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ। ਇਹਨਾਂ ਦੇ ਜਜ਼ਬਾਤ ਬੱਲੇ ਬੱਲੇ ਆ। ਬਾਬਾ ਓਂਕਾਰ ਸਿੰਘ ਜੀ ਵੀ, ਉਹਨਾਂ ਦੀ ਫੈਮਿਲੀ, ਬੱਚਿਆਂ ਨੇ ਵੀ ਹਰੇ ਝੰਡੇ ਝੁਲਾ ਕੇ ਦਿਖਾਤਾ, ਅਸੀਂ ਕਿਸਾਨਾਂ ਦੇ ਪੁੱਤ ਆ, ਅਸੀਂ ਹੱਕ ਲੈ ਕੇ ਰਵਾਂਗੇ, ਕਾਲੇ ਕਾਨੂੰਨਾਂ ਦਾ ਬਾਈਕਾਟ ਕਰਾਂਗੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਪਤਾ ਲੱਗਣਾ ਚਾਹੀਦਾ ਹਕੂਮਤ ਨੂੰ ਕਿ ਸਾਡੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ। ਕਿਸਾਨ ਏਕਤਾ ਜਿੰਦਾਬਾਦ। ਸੋ ਵੀਰੋ, ਠੰਡ ਬਹੁਤ ਜ਼ਿਆਦਾ ਵਾ, ਬੋਲਣ ਵਿੱਚ ਪ੍ਰੋਬਲਮ ਆ ਰਹੀਆਂ। ਸੋ ਬੱਲੇ ਬੱਲੇ ਸਰਦੂਲ ਸਿੰਘ, ਇੱਥੇ ਗੱਡੀ ਲਾ ਲਾ। ਸੋ ਤੁਸੀਂ ਵੇਖ ਸਕਦੇ ਮਹਿੰਗੀਆਂ ਗੱਡੀਆਂ ਦੇ ਵਿੱਚ ਸਾਡੇ ਯਾਰ, ਸਾਡੇ ਵੀਰ। ਓਏ ਕੰਗਣਾ, ਆ ਕੰਗਣਾ ਤੇਰੇ ਖਸਮ ਜਾਂਦੇ ਈ। ਆ ਵੇਖ, ਜਿਨ੍ਹਾਂ ਨੂੰ ਕਹਿੰਦੇ ਆ ਨਿੱਕੇ ਮੋਬਾਈਲ, ਵੇਖ ਵੱਡੀਆਂ ਗੱਡੀਆਂ ਵਾਲੇ ਤੇਰੇ ਖਸਮ। ਬਈ ਸਾਡੇ ਆ ਭੈਣਾਂ ਵੀ ਜਿਨ੍ਹਾਂ ਦੇ ਵਿੱਚ ਪੂਰਾ ਜੋਸ਼ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਸਕਦੇ ਆ, ਆਹ ਦੇਖ ਕੰਗਣਾ, ਜਿਨ੍ਹਾਂ ਨੂੰ ਤੂੰ ਗਰੀਬ ਕਹਿੰਦੀ ਹਾਂ, ਵੇਖ ਗੱਡੀਆਂ। ਚਲੋ ਵੀ ਚਲੋ, ਚਲੋ ਭਾਈ, ਚਲੋ ਵੀ ਚਲੋ। ਸੋ ਫਾਰਮਰ ਕਿਸਾਨਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਰੋਸ ਪ੍ਰਦਰਸ਼ਨ ਆ। ਗੱਡੀਆਂ ਦੀ ਤਾਦਾਦ ਬਹੁਤ ਜ਼ਿਆਦਾ ਵਾ। ਅੱਛਾ, ਇੱਕ ਤੇ ਕੰਗਣਾ ਦਾ ਘਰ ਵਾਲਾ ਤੇ ਦੂਜਾ ਪਾਇਲ ਦਾ। ਲੈ ਕੰਗਣਾ, ਕਿਹੜਾ ਪਸੰਦ ਆ? ਦੱਸ ਇਹਨਾਂ ਕੋਲ ਕਿਹੜਾ ਮੋਬਾਈਲ ਆ? ਓ ਵੀਰਿਓ, ਇਹੋ ਜਿਹਾ ਨਜ਼ਾਰਾ ਕਦੇ ਵੇਖਣ ਨੂੰ ਨਹੀਂ ਮਿਲਣਾ। ਇਹ ਆਸਟ੍ਰੇਲੀਆ 'ਚ ਬੁੱਕਦੇ ਕਿਸਾਨ, ਕਿਉਂਕਿ ਹੁਣ ਸਾਡੇ ਤੇ ਮਾੜਾ ਟਾਈਮ ਆ। ਆਹਾ ਹਾ ਹਾ ਹਾ, ਵੇਖ ਮਹਿੰਗੀਆਂ ਗੱਡੀਆਂ। ਇਹ ਆ ਮੁੰਡੇ ਸਾਡੇ ਪੰਜਾਬੀਆਂ ਦੇ, ਇਹ ਕਿਸਾਨਾਂ ਦੇ ਪੁੱਤ ਵੱਡੀਆਂ ਗੱਡੀਆਂ ਵਿੱਚ ਬੱਲੇ ਬੱਲੇ ਬਾਈ, ਬੱਲੇ ਬੱਲੇ ਕਰਾਈ ਜਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੁਣ ਪਤਾ ਲੱਗੂਗਾ ਕੰਗਣਾ ਨੂੰ। ਤੇ ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ।
ਗੱਲ ਕਰਨੀ ਆ ਨਾ ਇੱਕੇ ਦੀ ਨਾ ਦੁੱਕੇ ਦੀ, ਕਿਸਾਨ ਤੇ ਕਰਨੀ ਆ ਸਾਰੀ ਗੱਲਬਾਤ ਆਪਾਂ।
ਬਿਲਕੁਲ ਬਿਲਕੁਲ, ਸਾਡੇ ਸ਼ੇਫ ਭਾਜੀ ਪੀਜ਼ੇ ਵਾਲੇ ਜਿਨ੍ਹਾਂ ਨੇ ਬੱਲੇ ਬੱਲੇ ਕਰਾਤੀ। ਚਲੋ ਵੀ ਚਲੋ, ਚਲੋ, ਚਲੋ। ਜੱਸ ਭਾਜੀ, ਲੈ ਵੀ ਕੰਗਣਾ, ਤੇਰਾ ਅਸਲੀ ਘਰ ਵਾਲਾ ਲੱਭ ਪਿਆ ਈ ਓ। ਆ ਆਪਣੇ ਵੀਰ ਬੱਲੇ ਬੱਲੇ ਕਰਾਈ ਜਾਂਦੇ। ਕੰਗਣਾ, ਜਿਹੜਾ ਮੁੰਡਾ ਪਸੰਦ ਰੱਖ ਲਈਂ ਬਈ ਸਾਡੇ ਵੀਰ। ਚਲੋ ਵੀ ਚਲੋ, ਹਰੀਆਂ ਝੰਡੀਆਂ ਲਾ ਕੇ ਬੱਲੇ ਬੱਲੇ ਕਰਾਈ ਜਾਂਦੇ ਮਹਿੰਗੀਆਂ ਗੱਡੀਆਂ ਦੇ ਵਿੱਚ। ਅੱਜ ਮੁੱਦਾ ਕਿਸਾਨਾਂ ਦਾ ਵਾ, ਨਾ ਕਿ ਹਿੰਦੂ, ਸਿੱਖ, ਮੁਸਲਮਾਨ ਦਾ। ਸਾਡੇ ਗਿੱਲ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਦੱਬ ਕੇ ਸ਼ੇਅਰ ਕਰਿਓ। ਇੱਕ ਮਿੰਟ ਜੀ, ਇੱਕ ਮਿੰਟ। ਬਈ ਕੰਗਣਾ, ਦੱਸ ਕੇ ਆਹ ਜਿਹੜੇ ਕਿਸਾਨਾਂ ਦੇ ਪੁੱਤ ਆ, ਹੁਣ ਤੈਨੂੰ ਗਰੀਬ ਲੱਗਦੇ ਆ? ਇਹਨਾਂ ਕਮਾਈਆਂ ਕਰਕੇ ਬਾਹਰ ਆਏ ਆ। ਤੇ ਬਾਈ ਜੀ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਵੀਰ ਜੀ, ਵੀ ਕੰਗਣਾ ਬਹੁਤ ਔਂਤਰੀ ਜਨਾਨੀ ਹੈ ਜੀ।
ਹਾਂਜੀ ਭੈਣ ਜੀ, ਕੰਗਣਾ ਬਾਰੇ ਤੁਸੀਂ ਲਾਹਨਤ ਵੱਡੀ ਸਾਰੀ ਪਾਓ। ਕਹਿੰਦੀ ਅਸੀਂ ਗਰੀਬ ਆ, ਸਾਡੇ ਕੋਲ ਮੋਬਾਈਲ ਕਿੱਥੋਂ ਆਏ ਆ? ਅਸੀਂ ਕਿਸਾਨਾਂ ਦੇ ਬੱਚੇ ਆ, ਅਸੀਂ ਮਿਹਨਤਾਂ ਕੀਤੀਆਂ ਵਾ, ਕਾਲੇ ਕਾਨੂੰਨ ਵਾਪਸ ਕਰਾ ਕੇ ਰਹਿਣਾ ਵਾ। ਜ਼ਮੀਨਾਂ ਅਸੀਂ ਵਾਹੀਏ ਜਾਂ ਨਾ ਵਾਹੀਏ, ਆਪਾਂ ਉਹਨਾਂ ਦਾ ਭਰਜੋਰ ਸਾਥ ਦੇਵਾਂਗੇ। ਚਲੋ ਵੀਰ ਜੀ, ਬੱਲੇ ਬੱਲੇ, ਕਿਸਾਨ ਏਕਤਾ ਜਿੰਦਾਬਾਦ, ਬੱਲੇ ਬੱਲੇ। ਬਾਅਦ ਭਾਈ ਮੈਨੂੰ ਕੋਈ ਗੱਡੀ ਨਾ ਲੱਭੇ ਜਾਣ ਨੂੰ। ਮਿਹਰਬਾਨੀ, ਮਿਹਰਬਾਨੀ ਵੀਰ ਜੀ।
ਹਾਂ ਵੀਰੇ,
ਕਿੱਥੋਂ ਆਏ ਆਪ ਤੁਸੀਂ?
ਅਸੀਂ ਸਾਲਜ਼ਬਰਗ ਤੋਂ ਆਏ ਆ, ਰਾਜਸਥਾਨ ਤੋਂ, ਸਾਲਜ਼ਬਰਗ।
ਇਹ ਬਈ 300-400 ਕਿਲੋਮੀਟਰ ਦੂਰ ਚੱਲ ਕੇ ਆ ਸਾਸਬੁਰਗ ਤੋਂ। ਧੰਨਵਾਦ ਇਹਨਾਂ ਵੀਰਾਂ ਦਾ ਵੀ। ਉਹ ਹਾਂਜੀ ਹਾਂਜੀ, ਓਏ ਮੈਨੂੰ ਨਾਲ ਲੈ ਜਾ, ਗੱਡੀ ਹੈ ਨਹੀਂ ਮੇਰੇ ਕੋਲ ਕੋਈ ਵੀ। ਚਲੋ ਵੀਰ ਜੀ, ਬੱਲੇ ਬੱਲੇ। ਸਤਿ ਸ਼੍ਰੀ ਅਕਾਲ ਵੀਰ ਜੀ। ਅਜੇ ਤੱਕ ਗੱਡੀਆਂ ਨਹੀਂ ਮੁੱਕਣੀਆਂ ਮੋਦੀ, ਤੇਰੇ ਕਾਨੂੰਨ ਮੁੱਕ ਜਾਣਗੇ। ਆਹ ਦੇਖ ਲੈ, ਜਿਨ੍ਹਾਂ ਨੂੰ ਗਰੀਬ ਲਾਚਾਰ ਤੇ ਜਿਨ੍ਹਾਂ ਨੂੰ ਕਹਿੰਦੀ ਹਾਂ ਕਿ ਗਰੀਬ ਕਿੱਥੋਂ ਆ ਗਏ, ਉਹ ਜੇ ਉਹ ਲੰਗਰ ਲਵਾ ਸਕਦੇ ਨਾ, ਜਹਾਜ਼ ਵੀ ਖਰੀਦ ਸਕਦੇ। ਚੱਲ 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 ਚੱਲ। ਆਏ ਹਾਏ ਹਾਏ ਹਾਏ, ਮਨ ਖੁਸ਼ ਕੀਤਾ ਸ਼ੇਰਿਓ। ਆ ਚਲੋ ਵੀ ਚਲੋ, ਹਰੀ ਝੰਡੀ ਦੱਸਦੀ ਆ ਕਿ ਸਾਡੇ ਕਿਸਾਨਾਂ ਦਾ ਪੁੱਤ ਪੂਰਾ ਸ਼ਾਰਪ ਹੋ ਗਿਆ। ਚਲੋ ਵੀ ਚਲੋ, ਚਲੋ ਵੀ ਚਲੋ। ਉਹ ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਇਹ ਆਸਟਰੀਆ ਦੇ ਗੱਭਰੂ ਆ, ਸੱਤ ਅੱਖਰਾਂ ਤੋਂ ਆਸਟਰੀਆ। ਵੇਖੋ ਲਗਜ਼ਰੀ ਗੱਡੀਆਂ, ਵੱਡੇ ਡੱਬੇ। ਸਤਿ ਸ੍ਰੀ ਅਕਾਲ ਭਾਜੀ, ਜ਼ੋਰ ਲੱਗ ਗਿਆ ਸਾਰਾ। ਸਤਿ ਸ੍ਰੀ ਅਕਾਲ ਭਾਜੀ, ਹੋਰ?
ਹੋਰ ਠੀਕ ਠਾਕ।
ਇਹ ਸਾਡੇ ਜੀਤੋ ਸਰਜਨ ਭਾਜੀ। ਲਓ ਵੀ ਸਾਰਾ ਬਟਾਲਾ ਵੀ ਪਹੁੰਚ ਚੁੱਕਾ ਆ। ਮੋਦੀ ਸਾਹਿਬ, ਤੇਰੇ ਅਸਲੀ ਰਿਸ਼ਤੇਦਾਰ ਤੇ ਹੁਣ ਆਏ ਆ। ਕਾਨੂੰਨ ਪਾਸ ਕਰਾ ਬੰਦ ਕਰਾ ਕੇ ਰਵਾਂਗੇ। ਵੀਰ ਜੀ ਕੀ ਫਤਿਹ ਜੀ। ਬੜੀ ਚੜ੍ਹਦੀ ਕਲਾ, ਚੜ੍ਹਦੀ ਕਲਾ। ਸਾਡਾ ਬਾਬਾ ਗੁਰਜਿੰਦਰ ਸਿੰਘ ਮਸਾਣੀਆਂ ਜਿੰਦਾਬਾਦ।
ਕਿਸਾਨ ਏਕਤਾ ਕਿਸਾਨ ਏਕਤਾ।
ਇਹ ਕੰਗਣਾ ਤੇਰਾ ਘਰ ਵਾਲਾ ਅਸਲੀ ਹੋਣ ਲੱਗ ਪਿਆ ਈ ਸਾਨੂੰ। ਨਹੀਂ ਵੀਰ, ਗੁੱਸਾ ਕਰਦਾ। ਚਲੋ ਵੀ ਚਲੋ ਚਲੋ, ਜਿੰਦਾਬਾਦ ਜੀ ਜਿੰਦਾਬਾਦ। ਸੋ ਤੁਸੀਂ ਦੇਖ ਸਕਦੇ ਆ ਕਿ ਕੰਗ ਸਾਹਿਬ, ਉਹਨਾਂ ਦੀ ਫੈਮਿਲੀ, ਛੋਟੇ ਛੋਟੇ ਬੱਚੇ ਠੰਡ ਦੇ ਵਿੱਚ ਵੀ ਮੋਦੀ ਦਾ ਪਿੱਟ ਸਿਆਪਾ ਕਰਨ ਆਏ ਆ। ਤੇ ਹੋ ਸਕਦਾ ਮੈਨੂੰ ਭਾਵੇਂ ਕੋਈ ਗੱਡੀ ਲੱਭੇ ਨਾ ਲੱਭੇ। ਆ ਹਾ ਹਾ ਆ ਸਾਡੇ ਸ਼ੇਫ ਵੀ ਆ ਗਏ, ਸਾਡੇ ਬੌਸ ਵੀ ਪਹੁੰਚ ਚੁੱਕੇ ਆ ਬੱਚਿਆਂ ਦੇ ਨਾਲ ਇੰਨੀ ਠੰਡ ਦੇ ਵਿੱਚ। ਕਦੀ ਕਦੀ ਸਾਨੂੰ ਝਿੜਕਾਂ ਮਾਰਦੇ, ਪਰ ਅੱਜ ਨਹੀਂ ਡੱਕਣਗੇ। ਬਾਈ ਸਤਿ ਸ਼੍ਰੀ ਅਕਾਲ ਵੀਰ ਜੀ, ਕਿਸਾਨ ਏਕਤਾ ਜਿੰਦਾਬਾਦ ਆ। ਚਲੋ ਵੀ ਚਲੋ ਵੀਰੋ, ਬੜੀ ਚੜ੍ਹਦੀ ਕਲਾ ਸੱਚੇ ਪਾਤਸ਼ਾਹ ਦੀ ਕਿ ਆਪਣੀਆਂ ਫੈਮਲੀਆਂ ਦੇ ਨਾਲ ਹਰੀਆਂ ਝੰਡੀਆਂ ਦਿਖਾ ਕੇ। ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ, ਇਹ ਮੈਨੂੰ ਇਹ ਕਹਿੰਦੇ ਪੁੱਛਣਾ ਨਹੀਂ ਤੇਰੇ ਕੋਲ ਕੀ ਆ। ਆਈ ਚੜ੍ਹਦੀ ਕਲਾ। ਨੀ ਕੰਗਣਾ, ਨੀ ਕੰਗਣਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੈ ਵੀ ਮੋਦੀਆ, ਅੱਗੇ ਦੇ ਜਹਾਜ਼ ਭਰ ਭਰ ਕੇ ਉਹਨਾਂ ਦੇ ਆਏ ਸੀਗੇ, ਇੱਥੋਂ ਗੱਡੀਆਂ ਤੇ ਵੀ ਜਾਣ ਨੂੰ ਤਿਆਰ ਆ। ਚੜ੍ਹਦੀਆਂ ਕਲਾ ਵੀ, ਚੜ੍ਹਦੀਆਂ ਕਲਾ। ਬੜਾ ਜ਼ੋਰ ਲੱਗਾ ਪਿਆ ਜੀ। ਵੇਖੋ, ਜਿੰਦਾਬਾਦ ਜੀ ਜਿੰਦਾਬਾਦ। ਬਈ ਵੀਰਿਓ, ਟੂਰ ਬਹੁਤ ਵੱਡਾ ਵਾ, ਗੱਡੀਆਂ ਵੀ ਬਹੁਤ ਜ਼ਿਆਦੀਆਂ ਵਾ, ਪਰ ਜੋਸ਼ ਇਹਨਾਂ ਮੁੰਡਿਆਂ ਦਾ ਵੇਖਣ ਵਾਲਾ ਵਾ ਕਿ ਵੇਖੋ ਸਾਡੇ ਬਜ਼ੁਰਗ ਭਾਵੇਂ 80 80 90 90 ਸਾਲ ਦੇ। ਕੰਗਣਾ ਆ ਰੇਂਜ ਰੋਵਰ ਆ, ਆ ਰੇਂਜ ਰੋਵਰ ਵੇਖ ਕੰਗਣਾ ਇੱਧਰ। ਇੰਨਾ ਕਿਸਾਨਾਂ ਦੇ ਪੁੱਤਾਂ ਨੂੰ ਕਹਿੰਦੀ ਹਨਾ ਕਿ ਤੁਹਾਡੇ ਕੋਲ ਮੋਬਾਈਲ ਮਹਿੰਗੇ ਕਿੱਥੋਂ ਆਏ? ਖੋ ਨਾ ਲਵੀਂ। ਆ ਕੰਗਣਾ, ਦੋਵਾਂ ਚ ਕੋਈ ਮੁੰਡਾ ਪਸੰਦ ਕਰ ਲਾ, ਮੁੰਡਿਆਂ ਕੋਲ ਰੇਂਜ ਵੀ ਆ ਤੇ ਤੈਨੂੰ ਰੇਂਜ ਚ ਲੈ ਆਉਣਗੇ। ਹੈਂ, ਚਲੋ ਵੀ ਚਲੋ ਮੇਰੇ ਵੀਰਿਓ, ਆਡੀਆਂ, ਰੇਂਜ, ਵੱਡੀਆਂ ਵੱਡੀਆਂ ਗੱਡੀਆਂ। ਮੈਨੂੰ ਆ ਛੱਤ ਨਹੀਂ ਖੁੱਲਦੀ ਭਾਜੀ?
ਆਜੋ, ਖੋਲ ਦਿੰਦੇ ਆ।
ਛੱਤ ਖੁੱਲਦੀ ਆ ਵੀਰ? ਤੇ ਖੋਲ ਫਿਰ, ਮੈਂ ਆ ਜਾਣਾ ਵਿੱਚ।
ਆ ਵਿੱਚ ਆਓ।
ਤੇ ਜਾਂ ਇਦਾਂ ਕਰ, ਮੈਨੂੰ ਫੇਰ ਘੁਮਾ ਕੇ ਲਿਆ ਦੇ ਭਾਜੀ, ਮੈਂ ਐਂਡ ਕਰਾ ਲਾਂ ਪਹਿਲਾਂ। ਮੈਨੂੰ ਇਹ ਘੁਮਾ ਕੇ ਲਿਆ ਜੀ, ਫਿਰ ਮੈਂ ਲਾਈਵ ਕਰਦਾ।
ਇੱਥੇ ਪਾਰਕ ਲਾਉਂਦੇ ਆ।
ਨਹੀਂ ਚਲੋ ਤੁਸੀਂ ਫਿਰ ਇੱਕ ਜਲ ਘੁਮਾ ਕੇ ਲਿਆਇਓ। ਗੱਡੀਆਂ ਬਹੁਤ ਜ਼ਿਆਦਾ ਵੀਰਿਓ, ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਕੰਗਣਾ ਦੇ ਯਾਰ ਬੈਠੇ ਆ। ਲੈ ਵੀ ਕੰਗਣਾ, ਕਿਹੜਾ ਮੁੰਡਾ ਪਸੰਦ ਕਰਨਾ? ਬਾਈ ਦੀ ਗੱਡੀ ਦੇਖ ਲੈ, ਤੂੰ ਕਹਿੰਦੀ ਨਾ ਕਿੱਥੋਂ ਮੋਬਾਈਲ ਆਏ ਆ, ਹੈਂ ਭੁੱਖੇ ਨੰਗੇ ਲੋਕ ਆ, ਇਹ ਉਹਨਾਂ ਬਾਪੂਆਂ ਦੇ ਪੁੱਤ ਆ। ਆਏ ਆਏ ਹਾਏ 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 ਆਏ ਹਾਏ ਹਾਏ ਹਾਏ।
ਚਲੋ ਵੀ ਚਲੋ ਵੀਰਿਓ, ਇਹ ਅਸੀਂ ਦਿਖਾ ਤਾਂ ਰਹੇ ਹਾਂ ਮਹਿੰਗੀਆਂ ਗੱਡੀਆਂ ਕਿ ਇਹਨਾਂ ਨੂੰ ਭੁਲੇਖਾ ਕਿ ਸਾਡੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਉਹ ਸਾਡਾ ਰੱਬ ਨੇ ਦਿੱਤਾ ਬਹੁਤ ਕੁਛ ਆ, ਪਰ ਕੰਗਣਾ ਜਾਂ ਮੋਦੀ ਇਹ ਦਿਖਾਉਣਾ ਤੁਹਾਨੂੰ ਤਾਂ ਵਾ ਕਿ ਸਾਡੀ ਉਹ ਜਨਮ ਭੂਮੀ ਆ, ਉਹਨੂੰ ਅਸੀਂ ਛੱਡਣਾ ਨਹੀਂ, ਭਾਵੇਂ ਸਾਡੇ ਟੋਟੇ ਹੋ ਜਾਣ। ਪਰ ਅੱਜ ਵੇਖ ਕੰਗਣਾ, ਮੋਦੀ ਜਾਂ ਅਮਿਤ ਸ਼ਾਹ, ਵੇਖ ਕਿਹੜੇ ਕਿਹੜੇ ਸੋਹਣੇ ਮੁੰਡੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਦੇਖ, ਇੱਕ ਮਿੰਟ ਵੀਰ, ਵੇਖ ਆ ਰੇਂਜਾਂ ਹੀ ਰੇਂਜਾਂ ਕਰਤੀਆਂ। ਤੂੰ ਕਹਿੰਦੀ ਆ ਕਿ ਹਜ਼ਾਰਾਂ ਦੇ ਫੋਨ ਕਿਸਾਨਾਂ ਕੋਲ ਕਿੱਥੇ ਆਏ? ਹੁਣ ਪੁੱਛੇ ਵੀ ਆ ਗੱਡੀਆਂ ਕਿੱਥੋਂ ਆਈਆਂ। ਇਹ ਮਿਹਨਤਕਸ਼ ਲੋਕ ਆ, ਇੰਨਾ ਸਾਡੇ ਕੋਲ ਸਾਰਾ ਕੁਝ ਹੈਗਾ, ਪਰ ਉਹ ਆਪਣੀ ਜ਼ਮੀਨ ਨਹੀਂ ਅਸੀਂ ਛੱਡਣੀ। ਤੇ ਸਾਡੇ ਸਾਲਸਬਰਗ ਤੋਂ ਵੀ ਭਾਜੀ ਹੁਣੀ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਾਸ ਤੋਂ ਆਏ। ਔਰ ਵੀਰ ਜੀ, ਕੀ ਹਾਲ ਜੇ?
ਲੈ ਵੀ ਇੱਕ ਮਿੰਟ ਵੀਰ ਜੀ, ਚੜ੍ਹਦੀਆਂ ਕਲਾ ਹੋ ਗਿਆ। ਵੱਖ-ਵੱਖ ਸ਼ਹਿਰਾਂ ਤੋਂ, ਚਲੋ ਚਲੋ ਭਾਈ ਚਲੋ, ਆਪਾਂ ਮਿਲਦੇ ਹਾਂ ਵੀ ਵੱਖ-ਵੱਖ ਸ਼ਹਿਰਾਂ ਤੋਂ ਪਹੁੰਚੇ ਆ ਸਾਡੇ ਵੀਰ। ਤੇ ਤੁਸੀਂ ਚੜ੍ਹਦੀਆਂ ਕਲਾ ਵੇਖੋ, ਸਿੱਖੀ ਸਰੂਪ ਦੇ ਵਿੱਚ ਫੈਮਲੀਆਂ ਦੀਆਂ ਫੈਮਲੀਆਂ ਆਈਆਂ ਤੇ ਕਿਸਾਨਾਂ ਦੇ ਹੱਕ ਵਿੱਚ ਆ ਸਾਰੇ ਮੇਰੇ ਵੀਰ। ਆ ਇੱਕ ਮਿੰਟ, ਇੱਕ ਮਿੰਟ ਮੇਰਾ ਵੀਰ। ਅੱਛਾ ਮੋਦੀਆ, ਕਾਨੂੰਨ ਹੁਣ ਤੈਨੂੰ ਵਾਪਸ ਲੈਣੇ ਪੈਣੇ ਆ। ਇਹ ਦੇਸ਼ ਹਿਟਲਰ ਦਾ ਦੇਸ਼ ਆ। ਚੱਲ ਵੀ ਗੋਰਾ ਗੋਰੀ ਵੀ ਆਏ ਆ।
Mir, was ist das?
Passiert, Modi hat meine Präsident hat ganz kaputt gemacht, ja, gegen unsere Bauernleute wollte alle Grundstück wegräumen. So deppert unsere Präsident, Wahnsinn Modi. ਇਹ ਗੋਰੇ ਵੀ ਪੁੱਛਦੇ ਆ ਚੜ੍ਹਦੀਆਂ ਕਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਜਵਾਨ,
ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਕੁੱਤਾ ਮੋਦੀ।
ਹਾਏ ਹਾਏ।
ਕੁੱਤਾ ਮੋਦੀ।
ਹਾਏ ਹਾਏ। ਲਓ ਜੀ, ਅਗਲੀ ਗੱਡੀ ਵੀ ਸਾਡੇ ਵੀਰ ਦੀ ਆ ਚੁੱਕੀ ਆ, ਜਿਨ੍ਹਾਂ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਕਿਸਾਨ, ਜੈ ਕਿਸਾਨ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਹਾਂਜੀ। ਆ ਸਾਡੀਆਂ ਭੈਣਾਂ ਵਿੱਚ ਮੋਦੀ ਰੋਸ਼ ਦੇਖ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ।
ਜੈ ਜਵਾਨ, ਜੈ ਕਿਸਾਨ ਜੀ। ਚੱਲਦੇ ਜਾਓ ਵੀਰੋ, ਆਪਣਾ ਕਾਨੂੰਨ ਨੂੰ ਵੀ ਫੋਲੋ ਅਸੀਂ ਕਰਨਾ ਵਾ ਤੇ ਆਪਾਂ ਹੋਰਨਾਂ ਪੇਜਾਂ ਤੇ ਵੀ ਵੀਡੀਓ ਸ਼ੇਅਰ ਕਰਨੀ ਆ। ਤੇ ਕਾਫਲਾ ਬਹੁਤ ਵੱਡਾ ਹੋ ਚੁੱਕਾ ਮੇਰਾ ਵੀਰ, ਬਟਾਲੇ ਤੋਂ ਆ ਨਾ, ਤੇ ਦੱਬ ਕੇ ਸ਼ੇਅਰ ਕਰਿਓ। ਇਹ ਜਿੱਦਾਂ ਦੀ ਲਾਈਨ ਬਣੀ, ਇੱਕ ਮਿੰਟ ਵੀਰ, ਝੰਡੀਆਂ ਨਾ ਡੇਗੋ, ਇੱਕ ਮਿੰਟ ਜੀ, ਇੱਕ ਮਿੰਟ।
ਦੱਬ ਕੇ ਸ਼ੇਅਰ ਕਰਾਂਗੇ।
ਹਾਂ, ਹਾਂਜੀ, ਹਾਂਜੀ। ਤੇ ਲੈ ਵੀ ਕੰਗਣਾ ਨੂੰ ਕੀ ਕਹਿਣਾ ਚਾਹੁੰਦੇ ਵੀਰ?
ਕੰਗਣਾ ਨੇ ਬਹੁਤ ਮਾੜਾ ਕੰਮ ਕੀਤਾ, ਉਹਨੂੰ ਪਤਾ ਲੱਗ ਹੀ ਗਿਆ।
ਇਹ ਗਰੀਬਾਂ ਦੇ ਪੁੱਤ ਕਿਹਨੂੰ ਕਹਿੰਦੀ ਸੀ ਕਿ ਸਾਡੇ ਕਿਸਾਨਾਂ ਨੂੰ। ਆਹ ਗੱਡੀਆਂ ਮਿਹਨਤ ਦੇ ਨਾਲ ਆਈਆਂ।
ਹਾਂਜੀ, ਹਾਂਜੀ, ਹਾਂਜੀ।
ਬੱਲੇ ਬੱਲੇ ਹੋ ਗਈ। ਚਲੋ ਜੀ, ਚਲੋ, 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 ਆਡੀ ਆ ਗਈ ਕੰਗਣਾ, ਕਿਹੜਾ ਮੁੰਡਾ ਚਾਹੀਦਾ? ਸਾਡੇ ਕਿਸਾਨਾਂ ਦੇ ਪੁੱਤ ਦੇਖੋ ਤੁਸੀਂ ਕਿ ਕਿੰਨੀ ਚੜ੍ਹਦੀ ਕਲਾ, ਮਹਿੰਗੀਆਂ ਮਹਿੰਗੀਆਂ ਰੇਂਜ ਰੋਵਰਾਂ ਕੀ, ਵੋਲਕਸਵਾਗਨ ਕੀ, ਆਡੀਆਂ ਕੀ, ਬਈ ਬੜੀ ਸ਼ਿਰਕਤ ਕੀਤੀ ਆ। ਹਾਲੇ ਤੱਕ ਕਾਫਲਾ ਤੁਰਿਆ ਹੀ ਜਾ ਰਿਹਾ। ਤੇ ਇੱਕ ਖਾਲਸਾ ਏਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ, ਜਿਨ੍ਹਾਂ ਨੇ ਪਰਮਿਸ਼ਨਾਂ ਦਵਾਈਆਂ ਤੇ ਜੋ ਸੇਵਾ ਪੰਜਾਬ ਦੇ ਵਿੱਚ ਵੀ ਕਰ ਰਹੇ ਆ। ਵੇਖੋ ਜੀ, ਆਹ ਦੋ ਭੈਣਾਂ ਜਿਹੜੀਆਂ ਗੱਡੀ ਚਲਾ ਕੇ ਆਪਣੇ ਬਜ਼ੁਰਗਾਂ ਨੂੰ ਲੈ ਕੇ ਆ ਰਹੀਆਂ।
ਇੱਥੋਂ ਪਤਾ ਲੱਗਦਾ ਕਿ ਸਾਡੀ ਜਿੰਦਾਬਾਦ।
ਜਿੰਦਾਬਾਦ।
ਸਾਡੀ ਜਿੱਤ ਹੋਣੀ ਲਾਜ਼ਮੀ ਆ, ਕਿਉਂਕਿ ਇਹੋ ਜਿਹੇ ਸਾਡੇ ਚੜ੍ਹਦੀ ਕਲਾ ਵਾਲੇ ਸਿੰਘ ਵੀ ਪਹੁੰਚੇ ਆ। ਰੇਂਜ ਰੋਵਰਾਂ ਵੱਡੀਆਂ ਵੱਡੀਆਂ, ਲੈਂਡ ਕਰੂਜ਼ਰ ਗੱਡੀ ਆ ਗਈ ਬਈ ਸਾਡੇ ਭਾਈ ਦੀ, ਤੇ ਭੁੱਖ ਬਹੁਤ ਲੱਗ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਵੀਰਿਓ, ਗੱਡੀਆਂ ਦੀ ਤਾਦਾਦ ਬਹੁਤ ਜ਼ਿਆਦਾ ਵਾ। ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਪੇਜ ਤੇ ਚੱਲਣ ਡਿਆ ਜੀ, ਫਰਾਂਸ ਵਾਲੇ Punjabi Paris ਤੇ ਚੱਲਣ ਡਿਆ। ਮੇਰੇ ਵਾਲੇ ਤੇ ਚੱਲ ਹਟਿਆ, ਹਲੇ ਹੋਰ 14-15 ਪੇਜ ਪਏ ਆ। ਸ਼ੇਅਰ ਕਰੀ ਜਾਓ ਨਾਲ ਨਾਲ। ਤੇ ਇੱਕ ਸਟਾਲ ਆ ਗਿਆ ਜੀ। ਹੋਰ ਸਭ ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ।
ਮੋਦੀ ਨੂੰ ਕਹਿਣਾ ਕੁਝ ਕਿ ਕਿੱਦਾਂ?
ਨਹੀਂ, ਹਾਂ, ਆਪਾਂ ਕਹਿਣਾ ਜ਼ਰੂਰ ਜਿੱਤੂਗੇ ਅਸੀਂ, ਜੰਗ ਜਾਰੀ ਰੱਖਿਓ, ਜ਼ਰੂਰ ਹੌਸਲੇ ਬੁਲੰਦ ਹੋਣੇ ਚਾਹੀਦੇ ਆ।
ਜੇ ਭੈਣਾਂ ਵਿੱਚ ਇੰਨੇ ਜਜ਼ਬਾਤ ਤੇ ਭਰਾਵਾਂ ਦਾ ਕਿੱਦਾਂ? ਆਹ ਮੁੰਡਾ ਹਰਿਆਣੇ ਦਾ, ਵੱਡੀਆਂ ਰੇਂਜ ਰੋਵਰਾਂ, ਜਿੰਦਾਬਾਦ।
ਮੋਦੀ ਕੁੱਤਾ।
ਇਹਦੀ ਬਾਰੀ ਉੱਤੋਂ ਖੁੱਲਦਾ? ਉੱਤੋਂ ਖੁੱਲਦਾ ਨਹੀਂ ਉੱਤੋਂ? ਚਲੋ ਕੋਈ ਨਹੀਂ। ਸੋ ਤੁਸੀਂ ਵੇਖ ਸਕਦੇ ਹੋ ਵੀਰਿਓ ਕਿ ਫੈਮਲੀਆਂ ਆਈਆਂ, ਮੇਰੀਆਂ ਭੈਣਾਂ ਵੀ ਆ। ਇਹ ਜਿੱਤ ਦਾ ਐਲਾਨ ਕਰਕੇ ਜਾਵਾਂਗੇ।
ਮੋਦੀ ਨੂੰ ਠੋਕ ਕੇ ਇਦਾਂ ਨਹੀਂ ਆਏ।
ਠੋਕ ਕੇ ਜਾਵਾਂਗੇ। ਆਹ ਦੇਖ, ਹੁਣ ਕੰਗਣਾ ਦੱਸ, ਆਹ ਕੰਗਣਾ ਦੇਖ, ਮੋਦੀ ਕੁੱਤਾ ਹਾਏ ਹਾਏ। ਹੁਣ ਕੰਗਣਾ ਦੱਸ ਕਿੰਨਾਂ ਦੇ ਬੱਚੇ ਗਰੀਬ ਆ, ਵੇਖੋ।
ਕੰਗਣਾ ਨੂੰ ਰੰਡੀ ਕਰਨਾ, ਕੰਗਣਾ ਨਹੀਂ।
ਨਹੀਂ, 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 ਰੰਡੀ ਨਾ ਕਰ, ਵਿਆਹ ਕੇ ਲਿਆਉਣਾ ਵਾ। ਸੋ ਤੁਸੀਂ ਵੀਰੋ ਵੇਖ ਸਕਦੇ ਹੋ ਬੜੀ ਚੜ੍ਹਦੀ ਕਲਾ, ਸਾਡੀਆਂ ਮਾਤਾ, ਸਾਡੇ ਬਾਪੂ, ਚੰਗੀਆਂ ਚੰਗੀਆਂ ਗੱਡੀਆਂ 'ਚ ਸਾਡੇ ਵੀਰ, ਜਿਨ੍ਹਾਂ ਨੂੰ ਤੂੰ ਗਰੀਬ ਦੱਸਦੀ ਹੈ ਨਾ, ਇਹ ਗਰੀਬਾਂ ਦੇ ਪੁੱਤ ਜਿਨ੍ਹਾਂ ਨੇ ਹਲ ਚਲਾ ਕੇ ਆਪਣੇ ਖੇਤੀ ਕੀਤੀ ਆ, ਆਪਣੀਆਂ ਜ਼ਮੀਨਾਂ ਨੂੰ ਵਾਹਿਆ ਵਾ ਤੇ ਅਡਾਨੀਆਂ ਅੰਬਾਨੀਆਂ ਦਾ ਜਿਨ੍ਹਾਂ ਨੇ ਵਿਰੋਧ ਕੀਤਾ ਵਾ। ਜੇ ਸਾਡੇ ਦੇਸ਼ ਦੇ ਵਿੱਚ ਸਰਕਾਰ ਉਹਨਾਂ ਨਾਗਰਿਕਾਂ ਨੂੰ ਫਾਇਦਾ ਕਰਦੀ ਆ ਤੇ ਸਾਨੂੰ ਬਿੱਲਾਂ ਦਾ ਕੋਈ ਇਤਰਾਜ਼ ਨਹੀਂ ਸੀਗਾ, ਪਰ ਉੱਥੇ ਇਹ ਵੇਖਣ ਨੂੰ ਮਿਲਦਾ ਕਿ ਸਿਰਫ ਤੋਂ ਸਿਰਫ, ਸਤਿ ਸ੍ਰੀ ਅਕਾਲ ਜੀ, ਟੈਕਸੀ। ਬਾਬਿਓ, ਸ਼ੇਅਰ ਕਰਨਾ ਤੁਹਾਡਾ ਬਣਦਾ ਵਾ। ਕਾਫਲਾ ਐਡਾ ਵੱਡਾ, ਮਹਿੰਗੀਆਂ ਗੱਡੀਆਂ ਤੇ ਚੜ੍ਹਦੀ ਕਲਾ ਮੇਰੇ ਵੀਰਾਂ ਦੀ। ਇੱਕ ਮਿੰਟ, ਇੱਕ ਮਿੰਟ, ਬੈਠਾ ਰਹੋ, ਬੈਠਾ ਰਹੋ, ਬੈਠਾ ਰਹੋ, ਬੈਠਾ ਰਹੋ, ਬੈਠਾ ਰਹੋ, ਬੈਠਾ ਰਹੋ, ਮੈਂ ਲਿਆ ਦੇਣਾ। ਮੈਂ ਵੀਰ ਲਿਆ ਹੀ ਦੇਣੀ ਸੀ, ਤੇ ਕਾਹਤੋਂ ਉਤਰਿਆ। ਆ ਵੇਖੋ ਵੀ ਵੀਰ ਸਾਡਾ ਬੱਚਿਆਂ ਨੂੰ ਨਾਲ ਲੈ ਕੇ ਆਇਆ, ਛੋਟੇ ਛੋਟੇ ਬੱਚਿਆਂ ਨੂੰ ਇੰਨੀ ਠੰਡ ਦੇ ਵਿੱਚ, ਤੇ ਕਾਫਲਾ ਕਹਿ ਸਕਦੇ ਹਾਂ ਕਿ ਪੂਰਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵੇਖੋ ਜੀ, ਇਹਨਾਂ ਕਿਸਾਨਾਂ ਦੇ ਪੁੱਤ ਜਿਨ੍ਹਾਂ ਨੇ ਬਾਹਰ ਆਣ ਕੇ ਮਿਹਨਤਾਂ ਕੀਤੀਆਂ ਤੇ ਜਿਨ੍ਹਾਂ ਨੂੰ ਤੁਸੀਂ ਦੱਸਦੇ ਆਂਗੇ ਹਨਾ, ਗਰੀਬ ਦੱਸਦੇ ਆ, ਉਹ ਜਿਨ੍ਹਾਂ ਦੀਆਂ ਜ਼ਮੀਨਾਂ ਤੁਸੀਂ ਖੋਹਣੀਆਂ ਚਾਹੁੰਦੇ ਆ, ਉਹਨਾਂ ਦੇ ਬੱਚੇ ਖੋਹਣ ਦੇਣਗੇ? ਉਹ ਮੋਦੀ ਸਾਰਾ ਪੰਜਾਬ ਖਰੀਦ ਸਕਦੇ, ਜਿਹੜੇ ਆਹ ਜਿਹੜੀਆਂ ਮਹਿੰਗੀਆਂ ਗੱਡੀਆਂ ਖਰੀਦ ਸਕਦੇ ਆ ਨਾ। ਪਰ ਗੱਲ ਇਹ ਆ ਕਿ ਜਿਸ ਧਰਤੀ ਤੇ ਬਾਬੇ ਨਾਨਕ ਨੇ ਹਲ ਵਾਹਿਆ ਨਾ, ਉਹ ਉਹਨਾਂ ਉਹ ਨਹੀਂ ਛੱਡਣੀ। ਤੂੰ ਕਿਤੇ ਭੁਲੇਖੇ ਨਾਲ ਜਿੱਥੇ ਤੂੰ ਪੰਜਾਬੀਆਂ ਨਾਲ ਪੰਗਾ ਲਿਆ ਨਾ, ਇਹ ਪੰਜਾਬੀ ਨਹੀਂ ਰੱਖਣਗੇ ਤੈਨੂੰ। ਸੋ ਵੀਰ ਜੀ, ਕਾਫੀ ਕਾਫਲਾ ਤਗੜਾ ਸੀਗਾ, ਕੋਈ ਚੰਦ ਕੁ ਗੱਡੀਆਂ ਰਹਿ ਗਈਆਂ ਤੇ ਆਪਾਂ ਕੋਸ਼ਿਸ਼ ਕਰਾਂਗੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਛਾ, ਆਹ ਛੱਤ ਛੁੱਤ ਤੁਹਾਡੇ ਨਹੀਂ ਖੁੱਲਦੀ। ਗੱਡੀ ਜੇ ਮੈਂ ਦੇ ਤੇ ਮੈਨੂੰ ਕਿਸੇ ਨੇ ਨਹੀਂ ਪੁੱਛਣਾ। ਹੁਣ ਮੇਰਾ ਪੰਗਾ ਹੈ, ਮੇਰੇ ਕੋਲ ਗੱਡੀ ਕੋਈ ਨਹੀਂ, ਹੁਣ ਵੇਖਣਾ ਪੈਣਾ। ਕੋਈ ਨਹੀਂ, ਕੋਈ ਨਹੀਂ, ਚਲ ਚਲ, ਇੱਕ ਮਿੰਟ, ਇੱਕ ਮਿੰਟ। ਚਲੋ ਭੈਣ ਜੀ, ਚਲੋ। Okay, okay, okay. ਬਾਈ ਵੇਖ ਲਓ ਵੀ ਸਾਡੇ ਵੀਰਾਂ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਵੀਰ, ਕੀ ਕਹਿਣਾ ਚਾਹੁੰਦੇ ਆ? ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਆ ਪੂਰੇ।
ਭਾਈ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਜੋ ਵੀ ਕਿਸਾਨਾਂ ਦੀ ਜਿੰਨੀਆਂ ਮੰਗਾਂ ਸਾਰੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਤੇ ਕਿਸਾਨ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਆ ਭਾਜੀ।
ਲਓ ਜੀ, ਤੁਸੀਂ ਦੇਖ ਸਕਦੇ ਆ ਕਿ ਹਰ ਪੰਜਾਬੀ ਭਰਾ ਦਾ ਇੱਕੋ ਹੀ ਬੋਲ ਆ। ਮੈਂ ਦੇ ਤਾ ਤਾਂ ਵੀਰ, ਮੇਰੇ ਕੋਲ ਕੁਝ ਨਹੀਂ ਲੈਣਾ। ਅੱਛਾ, ਇਦਾਂ ਵਾ ਕਿ ਮੈਂ ਪਤਾ ਕਰ ਦਿੰਦਾ ਇੰਦਰ ਵੀਰ ਹੋਣਾਂ ਕੋਲ, ਤੇ ਕੰਗਣਾ ਨੂੰ ਕੋਈ ਕਹਿਣਾ ਨਹੀਂ।
ਕੰਗਣਾ ਭਾਜੀ ਬਹੁਤ ਮਾੜੀ ਔਰਤ ਆ।
ਹਾਂਜੀ।
ਉਹਨੇ ਬਹੁਤ ਗਲਤ ਕਿਹਾ ਆਪਣੇ ਅੰਦੋਲਨ ਬਾਰੇ। ਹਾਂ। ਤੇ ਵਾਹਿਗੁਰੂ ਉਹਨੂੰ ਸੁਮੱਤ ਬਖਸ਼ੇ।
ਤੇ ਚਲੋ, ਇੰਨਾ ਹੀ ਬੜਾ ਵੀਰ, ਤੇਰੀ ਸੋਚ ਬਹੁਤ ਵਧੀਆ। ਚਲੋ ਵੀ ਵੀਰ ਜੀ, ਤੁਸੀਂ ਦੇਖ ਸਕਦੇ ਆ ਕਿ ਹਰੀਆਂ ਝੰਡੀਆਂ ਲਾਈਆਂ ਸਾਡੇ ਵੀਰਾਂ ਨੇ, ਦੱਸਤਾ ਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਹੱਕ ਹਰਾਮ ਦੀ ਨਹੀਂ, ਆਪਣਾ ਹੱਕ ਦੀ ਖਾਣ ਵਾਲੇ, ਹਰਾਮ ਦੀ ਨਹੀਂ ਖਾਣ ਵਾਲੇ। ਤੇ ਆਸਟਰੀਆ ਤੋਂ ਜਿੰਨੀਆਂ ਵੀ ਵੀਰ ਵੱਖ-ਵੱਖ ਸ਼ਹਿਰਾਂ ਤੋਂ ਪਹੁੰਚੇ ਆ, ਉਹਨਾਂ ਦੇ ਵਾਸਤੇ ਸਰਕਾਰ ਨੇ ਵੀ ਪੂਰਾ ਪ੍ਰਬੰਧ ਕੀਤਾ। ਤੇ ਆਹ ਮੈਨੂੰ ਬੜੀ ਵਧੀਆ ਗੱਲ ਲੱਗੀ, ਜਿਹੜਾ ਸੈਂਟਰ 'ਚ ਬੰਦੇ ਵੀਰ ਨੇ ਝੰਡਾ ਗੱਡ ਕੇ, ਖੰਡੇ ਲਾ ਕੇ ਇਹ ਦਿਖਾਤਾ ਕਿ ਕਿਸਾਨਾਂ ਦੇ ਪੁੱਤ। ਸਤਿ ਸ੍ਰੀ ਅਕਾਲ। ਹਾਂਜੀ।
ਚਾਚਾ ਵੀ।
ਇਹ ਚਾਚਾ ਵੀ ਪਿਆਰ ਨਾਲ ਕਹਿੰਦੇ ਆ। ਹੁਣ ਸਾਡਾ ਵੀਰੇ ਫਰਜ਼ ਤਾਂ ਬਣਦਾ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਵੇਖੋ ਵੀ ਸਾਡੇ ਟੈਕਸੀ ਵਾਲੇ ਵੀਰ ਵੀ, ਹਰ ਇੱਕ ਬੰਦੇ ਨੇ ਸ਼ਿਰਕਤ ਕੀਤੀ ਆ। ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦੁੱਖ ਆ ਸਾਡੇ ਭਰਾਵਾਂ ਨੂੰ ਕਿ ਸਤਿ ਸ੍ਰੀ ਅਕਾਲ।
ਝੰਡੀ ਤੇ ਸਾਡੀ
ਜੇ ਝੰਡੀ ਮੈਂ ਦੇ ਦਿੱਤੀ ਤਾਂ ਵੀਰਾ ਮੈਨੂੰ ਕਿਸੇ ਨੇ ਨਹੀਂ ਪੁੱਛਣਾ ਵੀ ਇਹ ਕੌਣ ਆ। ਸੋ ਵੀਰੋ, ਤੁਸੀਂ ਦੇਖ ਸਕਦੇ ਆ ਵੀ ਕੁਝ ਚੰਦ ਗੱਡੀਆਂ ਰਹਿ ਗਈਆਂ ਤੇ ਮੇਰਾ ਖਿਆਲ ਮੈਨੂੰ ਤੁਰ ਕੇ ਜਾਣਾ ਪੈਣਾ ਬਾਅਦ ਦੇ ਵਿੱਚ, ਪਰ ਕੋਸ਼ਿਸ਼ ਕਰਾਂਗਾ ਇੱਕ ਅੱਧੀ ਗੱਡੀ ਸਾਡੇ ਵਾਸਤੇ ਦਿੱਤੀ ਜਾਵੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਝੰਡੀ ਨਹੀਂ ਡਿੱਗਣ ਦੇਣੀ, ਮੋਦੀ ਦੀ ਵੀ ਮੋਦੀ ਡੇਕ ਕੇ ਰੱਖਾਂਗੇ। ਇਹ ਨਿਸ਼ਾਨੀ ਹੈ ਸਾਡੇ ਕਿਸਾਨਾਂ ਦੀ। ਤੇ ਇੱਕ ਮਿੰਟ ਵੀਰ ਜੀ, ਇੱਕ ਮਿੰਟ। ਫਰਾਂਸ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ। ਹਾਂਜੀ ਵੀਰ ਜੀ, ਇੱਕ ਦੇ ਦਿਓ, ਇੱਕ ਦੇ ਦਿਓ।
ਲਾਲੀ, ਮੈਂ ਵੀ ਯੂਟਿਊਬ ਤੇ ਬਣਾ, ਤੇਰੇ ਨਾਲ ਬਣਾਣੀ।
ਮੈਂ ਕਰਦੇ ਵੀਰ, ਮੈਨੂੰ ਨਾ ਇੱਕ ਤਾਂ ਗੱਡੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਥੋੜ੍ਹੀ ਗੱਡੀ ਅੱਗੇ ਕਰ ਲਓ, ਇੱਥੇ ਕਰ ਲਓ ਗੱਡੀ, ਰਾਹ ਨਾ ਰੁਕੇ, ਹਨਾ। ਸੋ ਤੁਸੀਂ ਦੇਖ ਸਕਦੇ ਆ ਕਿ ਅਜੇ ਵੀ ਗੱਡੀਆਂ ਭਰ ਕੇ ਆ ਰਹੀਆਂ ਨੇ ਤੇ Punjabi Paris ਪੇਜ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਬੋਲਣ ਦਾ। ਬੱਲੇ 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 ਹੋ ਗਈ। ਹਾਂਜੀ।
ਯੂਟਿਊਬ ਤੇ ਆਉਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭਰਾਵਾਂ ਨੂੰ। ਅਸੀਂ ਆਸਟਰੀਆ ਤੋਂ ਅੱਜ ਮੋਦੀ ਦੇ ਬਣਾਏ ਕਾਲੇ ਕਾਨੂੰਨਾਂ ਦਾ ਉਹਦੇ ਬਰਖਲਾਫ ਹਾਂ, ਉਹਨੂੰ ਬੰਦ ਕਰਾਉਣਾ ਚਾਹੁੰਦੇ ਆ। ਸਾਡਾ ਭਰਾਵਾਂ ਨੇ ਬਹੁਤ ਸਾਥ ਦਿੱਤਾ ਵਾ, ਵੱਖ-ਵੱਖ ਸ਼ਹਿਰਾਂ ਤੋਂ ਆਏ ਆ। ਮੋਦੀ, ਅਸੀਂ ਕਿਸਾਨਾਂ ਦੇ ਪੁੱਤ ਆਂ, ਨਾ ਧੱਕਾ ਕੀਤਾ ਤੇ ਨਾ ਧੱਕਾ ਸਹਿਣਾ ਵਾ। ਤੇਰੇ ਕਾਨੂੰਨ, ਇਹ ਕਾਨੂੰਨ ਨਹੀਂਗੇ, ਇਹ ਧੱਕੇ ਨਾਲ ਥੋਪੇ ਜਾ ਰਹੇ ਆ। ਤੂੰ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣੀਆਂ ਚਾਹੁੰਦਾ। ਮੋਦੀ, ਜੇ ਫਾਇਦਾ ਹੁੰਦਾ ਸਾਡੇ ਉੱਥੋਂ ਦੇ ਨਾਗਰਿਕਾਂ ਨੂੰ ਤੇ ਕਦੀ ਵੀ ਅਸੀਂ ਵਿਰੋਧ ਨਾ ਕਰਦੇ। ਤੂੰ ਨੋਟਬੰਦੀ ਕੀਤੀ, ਤੂੰ ਹੋਰ ਕਿੰਨੇ ਕਾਨੂੰਨ, ਕਦੀ ਤੂੰ ਕਹਿੰਦਾ ਮੈਂ ਕਾਲਾ ਧਨ ਲੈ ਕੇ ਆਵਾਂਗਾ, ਕੁਛ ਨਹੀਂ ਕੀਤਾ। ਹੁਣ ਸਿਰਫ ਤੂੰ ਅਡਾਨੀਆਂ ਅੰਬਾਨੀਆਂ ਨੂੰ, ਇੱਕੋ ਘਰਾਣੇ ਨੂੰ ਅਮੀਰ ਕਰਨ ਵਾਸਤੇ ਇਹ ਏਜੰਡਾ ਚੱਕਿਆ। ਤੈਨੂੰ ਪਤਾ ਵੀ ਹੈਗਾ ਗਲਤ ਆ। ਜਿੱਥੇ ਦੇਸ਼ ਦੇ ਸਾਰੇ ਵਕੀਲਾਂ ਨੇ, ਪੁਲਿਸਾਂ ਨੇ, ਜੱਜਾਂ ਨੇ, ਨਿਹੰਗਾਂ ਸਿੰਘਾਂ ਨੇ, ਹਰ ਬੰਦੇ ਨੇ ਕਹਿ ਤਾ ਕਿ ਇਹ ਬਹੁਤ ਗਲਤ ਆ। ਤੈਨੂੰ ਇੱਕ ਬੰਦੇ ਨੂੰ ਕਿਉਂ ਨਹੀਂ ਚੰਗਾ ਲੱਗਦਾ?
ਠੀਕ ਹੋ ਜੀ।
ਤੂੰ ਇਸ ਟਾਈਮ ਸਿਰਫ ਤੇ ਸਿਰਫ ਇੱਕ ਧਰਮ ਦਾ ਮੁੱਦਾ ਬਣਾ ਕੇ ਕਿਸਾਨਾਂ ਨੂੰ ਦੱਬ ਰਿਹਾ। ਇਹ ਦੱਬਣ ਵਾਲੇ ਨਹੀਂ। ਜਿਸ ਤਰ੍ਹਾਂ ਤੂੰ ਕਰ ਰਿਹਾ ਵਾ, ਸਾਡੇ ਦੇਸ਼ ਦਾ ਬੇੜਾ ਗਰਕ ਹੋਣਾ। ਸਾਡੇ ਹਿੰਦੂ ਵੀਰ ਆ, ਸਾਡੇ ਮੁਸਲਮਾਨ ਵੀਰ ਆ, ਕਿਸਾਨ ਦੀ ਕੋਈ ਜਾਤ ਨਹੀਂ ਹੁੰਦੀ, ਕਿਸਾਨ ਖੇਤੀ ਕੋਈ ਵੀ ਕਰ ਸਕਦਾ। ਅਸੀਂ ਅੱਜ ਆਸਟਰੀਆ ਵੀਆਨਾ ਤੋਂ ਰੋਸ ਕਾਰ ਰੈਲੀ ਕੱਢੀ ਆ। ਉਹਦੇ ਵਿੱਚ ਅਸੀਂ ਇਹੋ ਹੀ ਦੱਸਣਾ ਚਾਹੁੰਦੇ UNO ਨੂੰ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਕਿ ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਅਸੀਂ ਜ਼ਮੀਨਾਂ ਵਾਹੀਏ ਜਾਂ ਨਾ ਵਾਹੀਏ, ਪਰ ਜਿਹੜੇ ਸਾਡੇ ਬਜ਼ੁਰਗ ਆ ਜਾਂ ਉੱਥੇ ਰਹਿੰਦੇ ਆ, ਸਾਡੇ ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਉਹ ਅਸੀਂ ਕਿਸੇ ਹਾਲਤ ਵਿੱਚ ਵੀ ਨਹੀਂ ਛੱਡਣਾ ਚਾਹੁੰਦੇ। ਇਹ ਗੱਲ ਸ਼ਹਿਰ ਦਿਆਂ ਨੂੰ ਵੀ ਸੋਚਣੀ ਚਾਹੀਦੀ, ਹਿੰਦੂ ਵੀਰਾਂ ਨੂੰ ਵੀ ਸੋਚਣੀ ਚਾਹੀਦੀ ਆ।
ਹਰਿਆਣੇ ਦੇ ਮੁੰਡੇ ਆਏ ਆ।
ਹਰਿਆਣੇ ਦੇ ਵੀਰ ਆਏ ਆ ਨਾ? ਹਾਂਜੀ, ਇਹ ਵੀਰਾਂ ਸਾਰਿਆਂ ਨੂੰ ਸੋਚਣੀ ਚਾਹੀਦੀ ਕਿ ਤੁਹਾਡੀਆਂ ਥਾਲੀਆਂ ਦੇ ਵਿੱਚ ਜਿਹੜੀ ਰੋਟੀ ਜਾਂਦੀ, ਦਾਲ ਜਾਂਦੀ, ਦੁੱਧ ਜਾਂਦਾ, ਉਹ ਕਿਸਾਨਾਂ ਦਾ। ਅਸੀਂ ਤੁਹਾਡੇ ਦੁਸ਼ਮਣ ਨਹੀਂ, ਤੁਹਾਡੇ ਫਾਇਦੇ ਵਾਸਤੇ ਸੋਚਣੇ ਆ। ਤੁਸੀਂ ਦੇਖੋ, ਕਿਤੇ ਵੀ ਮੁਸੀਬਤ ਆਉਂਦੀ ਆ, ਲੰਗਰ ਲੱਗਦੇ ਆ, ਆਟਾ ਚੌਲ ਹਰ ਕਿਸਾਨਾਂ ਦੇ ਘਰ ਵਾਧੂ ਆ। ਕਦੀ ਉਹਨਾਂ ਮੁੱਲ ਵੇਚਿਆ? ਤੁਹਾਡਾ ਢਿੱਡ ਭਰਨ ਵਾਸਤੇ ਸਾਰਾ ਕੁਝ ਕਰਦੇ ਆ। ਜੇ ਕਿਸਾਨਾਂ ਕੋਲ ਇਹ ਚੀਜ਼ਾਂ ਨਾ ਨਾ ਰਹੀਆਂ ਤੇ ਅੰਬਾਨੀਆਂ ਅਡਾਨੀਆਂ ਨੇ ਪੈਕਟਾਂ ਵਿੱਚ ਵੇਚਣੀਆਂ। ਜਿਹੜਾ ਆਟਾ ਤੁਹਾਨੂੰ, ਕਣਕ ਤੁਹਾਨੂੰ ਰੱਦੀ ਦਾ ਭਾਅ ਅਸੀਂ ਕਿਸਾਨ ਦਿੰਨੇ ਆ ਨਾ, ਉਹ ਜਦੋਂ ਪੈਕਟਾਂ ਵਿੱਚ ਜਿੱਦਾਂ ਆਲੂ ਲੇਸ ਵਿਕਦੇ ਆ ਨਾ, ਦੋਵਾਂ ਆਲੂਆਂ ਦੀ 65 ਦੀ ਲੇਸ, 200 ਦੀ ਲੇਸ ਵਿਕਦੀ ਆ, ਏਦਾਂ ਆਟਾ ਵਿਕਣਾ। ਸਾਨੂੰ ਕੀ ਆ, ਅਸੀਂ ਤਾਂ ਇੱਥੇ ਬੈਠੇ ਆ, ਡਾਲਰ ਯੂਰੋ ਕਮਾਉਣ ਡਏ ਆ। ਤੁਹਾਡੇ ਭਵਿੱਖ ਬਾਰੇ ਦੱਸਣਾ ਚਾਹੁੰਦੇ ਆ। ਮੋਦੀ ਨੇ ਬਠਿੰਡੇ ਵਿੱਚ ਗੋਦਾਮ ਬਣਾਤੇ ਆ, 100 ਏਕੜ ਜ਼ਮੀਨ ਖਰੀਦ ਲਈ ਆ, ਤਿਆਰੀਆਂ ਬੜੇ ਚਿਰ ਪਹਿਲਾਂ ਦੀਆਂ ਹੋ ਚੁੱਕੀਆਂ। ਜਿੱਥੇ ਪੰਜਾਬ ਦੇ ਕਿਸਾਨ ਜਾਗੇ ਆ, ਹਰਿਆਣਾ ਜਾਗਿਆ, ਮੇਰੇ ਵੀਰ ਹਰਿਆਣੇ ਤੋਂ ਆਏ ਆ, ਏਕਤਾ ਵਿਖਾਲੀ ਆ। ਇਹ ਕੱਲੀ ਹਰਿਆਣਾ, ਪੰਜਾਬ ਦਾ ਦੋਵਾਂ ਦੀ ਗੱਲ ਨਹੀਂ, ਸਾਰੀਆਂ ਸਟੇਟਾਂ ਨੂੰ ਵੀਰੋ ਜਾਗਣਾ ਚਾਹੀਦਾ ਵਾ।
ਆਪਣੇ ਵਾਲੇ ਦਿਖਾਓ ਸਾਨੂੰ ਫੋਟੋ ਸਾਡੀ। ਲਾਈਵ ਚੱਲ ਰਿਹਾ?
ਹਾਂਜੀ, ਲਾਈਵ ਚੱਲ ਰਿਹਾ। ਸੋ ਇਹ ਮੇਰੇ ਵੀਰ ਹਰਿਆਣੇ ਤੋਂ ਆਏ ਆ ਜਿਹੜੇ ਵੀਰ ਇੱਥੋਂ ਵੀਨ ਤੋਂ ਹੀ ਆ ਤਾਂ?
ਮੈਂ ਵੀਨ ਤੋਂ ਹਾਂ।
ਹਾਂਜੀ, ਇਹ ਵੀਰ ਜੀ ਕਰੋਗੇ ਗੱਲ ਆਪਣੀ?
ਹੈਪੀ ਭਾਈ।
ਹੈਪੀ ਭਾਜੀ ਹੁਣੀ ਆ।
ਮੋਦੀ ਸਰਕਾਰ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਸੋ ਵੀਰੋ, ਸਾਰਿਆਂ ਦੀ ਸੋਚ ਇੱਕ ਆ, ਭਾਵੇਂ ਕੋਈ ਹਰਿਆਣੇ ਤੋਂ, ਭਾਵੇਂ ਕੋਈ ਪੰਜਾਬ ਤੋਂ ਆ, ਹੈ ਕਿਸਾਨਾਂ ਦੇ ਪੁੱਤ ਆ।
ਕਰੋ ਗੱਲਬਾਤ ਤੁਸੀਂ।
ਨਹੀਂ ਨਹੀਂ ਬਸ।
ਸੋ ਵੀਰ ਜੀ, ਰੋਸ ਸਾਡਾ ਬਹੁਤ ਜ਼ਿਆਦਾ ਵਾ। ਯੂਐਨਓ ਨੂੰ ਵੀ ਚਿੱਠੀਆਂ ਭੇਜੀਆਂ ਗਈਆਂ, ਅੰਬੈਸੀਆਂ ਕੋਲ ਵੀ ਜਾ ਆਏ ਆ, ਇੱਥੇ ਵੀ ਸਰਕਾਰਾਂ ਨੂੰ ਦੱਸਤਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਵਾ। ਅਸੀਂ ਕਿਸਾਨਾਂ ਦੇ ਪੁੱਤ ਆਂ, ਹੱਕ ਹਲਾਲ ਦੀ ਕਰਕੇ ਖਾਣ ਵਾਲੇ ਆ। ਜੇ ਮੋਦੀ ਇਹ ਫੈਸਲੇ ਤੂੰ ਵਾਪਸ ਲੈਣਾ ਵਾ, ਤੇਰੀ ਭਲੇ ਭਲੇ ਇੱਜ਼ਤ ਰਹਿ ਜੂਗੀ, ਪਰ ਤੇਰੀ ਬਾਂਹ ਮਰੋੜੀ ਆ ਅਡਾਨੀਆਂ ਅੰਬਾਨੀਆਂ ਨੇ। ਹਾਂਜੀ, ਆ ਦੇ ਦੇ ਵੀਰ।
ਦੇ ਦੋ, ਦੇ ਦੋ। ਮੋਦੀ ਸਰਕਾਰ ਹਾਏ ਹਾਏ।
ਬੜੀਆਂ ਵੀ ਕਿੱਦਾਂ।
ਓਕੇ ਜੀ, ਚਲੋ ਜੀ।